मेरा नाम त्रिस्पाल सिंह छोटा नाम काले राम ये सर आप अमृतसर तो गुरदासपुर जा रहे क्रिस्टल फार्मा काम हैगा टिकी बोर्ड चार स्टाला का अज सवेर का काम है इस टाइम मैरिज है पाँच-चार बंदे मगर बैठे गए गवरलोड कुछ नहीं गई बिल्कुल खाली ही ग्डी का स्टरिंग फ्री होया ग बहुत घट स्पीड पर गए ਬਸ ਇਸ ਤੋਂ ਬਾਅਦ ਸਰ ਪਲਟੀ ਲੱਗੀ ਕੋਈ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਸਰ ਕਿ ਕਿੰਨੇ ਕੁ ਜ਼ਖਮੀ ਹੋਏ ਆ ਜਿਹੜੇ ਨਾਲ ਸਿਰਫ ਬੰਦੇ ਸਾਰੇ ਠੀਕ ਐ ਮੈਨੂੰ ਥੋੜੀ ਰਗੜ ਲੱਗੀ ਬਾਕੀ ਸਾਰੇ ਬੰਦੇ ਠੀਕ ਐ ਸਲਾਮ ਦੇ ਨਹੀਂ ਇਹ ਮਗਰ ਬੈਠੇ ਸੀ ਡਾਲੇ 'ਚ ਮਨ ਗੱਡੀ 'ਚ ਬੈਠੇ ਆ ਹਾਂਜੀ ਇਹ ਡਿੱਗ ਪਏ ਨਹੀਂ ਥੱਲੇ ਨਹੀਂ ਆਏ ਜਦੋਂ ਗੱਡੀ ਪਲਟੀ ਐ ਇਹ ਡਿੱਗ ਪੇ ਸੜਕ 'ਨਾਂ ਵੱਜੇ ਆ ਸੜਕ ਨਾਲ ਹੀ ਹਾਂਜੀ ਹਾਂਜੀ ਉਸੇ ਟਾਈਮ ਮੌਕੇ ਤੇ ਹੀ ਇਹ ਅੰਮਰਸਰ ਜੋੜਾ ਫਾਟਾ ਜੀ ਨਾਲ ਇਹਦਾ ਨਾਮ ਗੋਪਾਲ ਹੈ ਜੀ ਯਸਪਾਲ ਡੈਡੀ ਦਾ ਸਾਡੀ ਲਾਣ ਦੇ ਕਰਦੇ ਸਾਰੇ ਦਿਹਾੜੀਦਾਰ ਹੀ ਆ ਮੈਂ ਐਸਆਈ ਅਸ਼wini ਕੁਮਾਰ थाना ਸਿਵਲਨ ਬਟਾਲਾ ਇਹ ਸੀਗਾ ਜੀ ਆਪਣਾ ਛੋਟੇ ਹਾਥੀ ਤੇ ਲੇਬਰ ਦੇ ਬੰਦੇ ਸੀਗੇ ਆਪਣਾ ਕੈਟਰੀਂਗ ਵਾਲੇ ਜਿਹੜੇ ਹੁੰਦੇ ਆ ਆਪਣਾ ਬੈਰੇ ਦਾ ਕੰਮ ਕਰਦੇ ਨੇ ਅਮਰਸਰ ਤੋਂ ਗਵਾਕ ਕੋ ਜਾ ਰਹੇ ਸੀ ਜਦੋਂ ਕੰਡਿਆਲ ਬਾਈ ਪਾਸ ਤੇ ਉੱਤੇ ਆ ਸ਼ੇਡ ਡਰਾਈਵਰ ਕੋਲ ਓਵਰ ਕੰਟਰੋਲ ਹੋ ਗਿਆ ਛੋਟਾ ਹਾਥੀ ਤੇ ਜਿਹੜਾ ਜੱਕਦਮ ਡਰਾਈਵਰ ਤੇ ਆਣ ਕੇ ਡਰਾਈਵਰ ਨਾਲ ਵੱਜ ਗਿਆ ਤੇ ਪਲਟ ਗਿਆ ਜਿਹਦੇ ਵਿੱਚ ਇੱਕ ਗਪਾਲ ਨਾਮ ਦਾ ਸ਼ਕਸੀਗਾ ਉਹਦਾ ਪਲਟਣ ਕਰਕੇ ਸਿਰ ਥੱਲੇ ਵੱਜਾ ਤੇ ਇਸ ਦੀ ਮੌਕੇ ਤੇ ਮੌਤ ਹੋ ਗਈ ਹੈ ਇਹ ਸਾਥ ਜਾਣੇ ਸੀਗੇ ਇਹ ਰਹਿਣ ਵਾਲੇ ਤੇ ਅਮਰਸਰ ਚੋੜਾ ਫਟਕਦੇ ਰਹਿੰਦੇ ਸੀਗੇ ਉੱਥੇ ਇਹ ਬੰਦਾ ਜੁਪੀ ਤੋਂ ਆਣ ਕੇ ਇੱਥੇ ਕੰਮ ਕਰਦਾ ਸੀਗਾ ਇਹ ਹੈਗਾ ਆਪਣਾ ਗੋਪਾਲ ਸਾਨੂੰ ਤਲਾਸ਼ ਕਾਲੀ ਮਿਸ਼ਰਾਪੁਰ ਆ ਆਪਣਾ ਥਾਣਾ ਪਿਆਗਪੁਰ ਯੂਪੀ ਦਾ ਰਹਿਣ ਵਾਲਾ ਹੈ ਤੇ ਹੈਗੀ ਆ ਕੋਈ ਆਪਣਾ 50 ਸਾਲ ਦੇ ਲੱਗ ਜਾਂਦੇ 50 50 ਕਿਤੇ ਪੁੱਜ ਗਏ ਕਾਰਵਾਈ ਕਰ ਰਹੇ ਆ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਜ਼